ਰੋਟੀ ਬਣਾਉਂਦੇ ਸਮੇਂ ਹੁੰਦੀਆਂ ਵੱਡੀਆਂ ਗਲਤੀਆਂ, ਬੀਬੀਆਂ ਦੇਣ ਧਿਆਨ, ਵਧੇਗਾ ਗਿਆਨ। ਅੱਜ ਹੀ ਛੱਡੋ ਇਹ ਗਲਤੀ, ਨਹੀਂ ਤਾਂ ਆਵੇਗੀ ਕੰਗਾਲੀ। ਰੋਟੀ ਬਣਾਉਂਦੇ ਸਮੇਂ ਕਰੋ ਇਹ ਕੰਮ, ਸ਼ਾਂਤੀ ਹੀ ਸ਼ਾਂਤੀ। ਭਾਰਤੀ ਸੰਸਕ੍ਰਿਤੀ ਵਿੱਚ ਰਸੋਈ ਨੂੰ ਇੱਕ ਬਹੁਤ ਹੀ ਪਵਿੱਤਰ ਸਥਾਨ ਮੰਨਿਆ ਜਾਂਦਾ ਹੈ ਅਤੇ ਇੱਥੇ ਤਿਆਰ ਕੀਤਾ ਜਾਣ ਵਾਲਾ ਭੋਜਨ ਪਰਿਵਾਰ ਦੇ ਮੈਂਬਰਾਂ ਦੇ ਜੀਵਨ ਤੇ ਸਿੱਧਾ ਪ੍ਰਭਾਵ ਪਾਉਂਦਾ ਹੈ। vastu shastra ਵਿੱਚ ਰਸੋਈ ਨਾਲ ਸੰਬੰਧਿਤ ਕਈ ਮਾਨਤਾਵਾਂ ਅਤੇ ਨਿਯਮਾਂ ਦਾ ਜ਼ਿਕਰ ਕੀਤਾ ਗਿਆ, ਜਿਨ੍ਹਾਂ ਦੀ ਪਾਲਣਾ ਕਰਨ ਨਾਲ ਘਰ ਵਿੱਚ ਖੁਸ਼ੀ, ਸ਼ਾਂਤੀ ਅਤੇ ਖੁਸ਼ਹਾਲੀ ਬਣੀ ਰਹਿੰਦੀ ਹੈ। ਖਾਸ ਕਰਕੇ ਰੋਟੀ ਬਣਾਉਂਦੇ ਸਮੇਂ ਕੁਝ ਨਿਯਮਾਂ ਨੂੰ ਧਿਆਨ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ, ਤਾਂ ਜੋ ਘਰ ਵਿੱਚ ਸਕਾਰਾਤਮਕ ਊਰਜਾ ਦਾ ਪ੍ਰਵਾਹ ਬਣਿਆ ਰਹੇ ਤੇ vastu ਦੋਸ਼ਾਂ ਤੋਂ ਬਚਿਆ ਜਾ ਸਕੇ। ਆਓ ਜਾਣਦੇ ਹਾਂ vastu ਮਾਹਿਰਾਂ ਮੁਤਾਬਕ ਰੋਟੀ ਬਣਾਉਂਦੇ ਸਮੇਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਰੋਟੀਆਂ ਦੀ ਗਿਣਤੀ ਕਰਕੇ ਰੋਟੀਆਂ ਨਾ ਬਣਾਓ। ਰੋਟੀ ਸੂਰਜ ਦੇਵਤਾ ਨਾਲ ਸੰਬੰਧਿਤ ਹੈ। ਜਦੋਂ ਅਸੀਂ ਰੋਟੀਆਂ ਗਿਣ ਕੇ ਬਣਾਉਂਦੇ ਹਾਂ ਤਾਂ ਇਹ ਸੂਰਜ ਦੇਵਤਾ ਦਾ ਅਪਮਾਨ ਮੰਨਿਆ ਜਾਂਦਾ ਹੈ, ਜਿਸ ਨਾਲ ਘਰ ਵਿੱਚ ਦੌਲਤ ਅਤੇ ਸ਼ਾਂਤੀ ਦਾ ਨੁਕਸਾਨ ਹੋ ਸਕਦਾ ਹੈ। ਨਾਲ ਹੀ ਪਰਿਵਾਰ ਦੇ ਮੈਂਬਰਾਂ ਨੂੰ ਨੌਕਰੀ ਵਿੱਚ ਤਰੱਕੀ ਅਤੇ ਕਾਰੋਬਾਰ ਵਿੱਚ ਭਾਰੀ ਨੁਕਸਾਨ ਝੱਲਣਾ ਪੈ ਸਕਦਾ ਹੈ। ਇਸ ਲਈ ਰੋਟੀਆਂ ਦੀ ਗਿਣਤੀ ਨਾ ਕਰੋ, ਸਗੋਂ ਲੋੜ ਤੋਂ ਜ਼ਿਆਦਾ ਬਣਾ ਲਓ ਤਾਂ ਜੋ ਕਿਸੇ ਨੂੰ ਕਮੀ ਮਹਿਸੂਸ ਨਾ ਹੋਵੇ ਅਤੇ ਜੇਕਰ ਕੋਈ ਰਿਸ਼ਤੇਦਾਰ ਅਚਾਨਕ ਘਰ ਆ ਗਿਆ ਤਾਂ ਉਹ ਵੀ ਭੁੱਖਾ ਨਾ ਰਹੇ ਤੇ ਤੁਹਾਨੂੰ ਵੀ ਕੋਈ ਤਕਲੀਫ ਨਾ ਹੋਵੇ। ਪਹਿਲੀ ਅਤੇ ਆਖਰੀ ਰੋਟੀ ਦੀ ਮਹੱਤਤਾ। ਰਸੋਈ ਵਿੱਚ ਬਣੀ ਪਹਿਲੀ ਰੋਟੀ ਗਾਂ ਲਈ ਰੱਖਣੀ ਚਾਹੀਦੀ ਹੈ ਅਤੇ ਆਖਰੀ ਰੋਟੀ ਕੁੱਤੇ ਲਈ ਰੱਖਣੀ ਚਾਹੀਦੀ ਹੈ। ਅਜਿਹਾ ਕਰਨ ਨਾਲ ਘਰ ਵਿੱਚ ਖੁਸ਼ਹਾਲੀ ਬਣੀ ਰਹਿੰਦੀ ਹੈ, ਨਕਾਰਾਤਮਕ ਊਰਜਾ ਦੂਰ ਹੋ ਜਾਂਦੀ ਹੈ। ਜੇਕਰ ਗਾਂ ਉਪਲਬਧ ਨਹੀਂ ਹੈ ਤਾਂ ਪਹਿਲੀ ਰੋਟੀ ਕਿਸੇ ਵੀ ਲੋੜਵੰਦ ਵਿਅਕਤੀ ਨੂੰ ਦਿੱਤੀ ਜਾ ਸਕਦੀ ਹੈ। ਆਟਾ ਤਾਜ਼ਾ ਹੋਣਾ ਚਾਹੀਦਾ ਹੈ। ਬਾਸੀ ਆਟੇ ਦੀ ਵਰਤੋਂ ਪਰਿਵਾਰਕ ਮੈਂਬਰਾਂ ਦੀ ਸਿਹਤ ਅਤੇ ਆਪਸੀ ਸਬੰਧਾਂ ਲਈ ਹਾਨੀਕਾਰਕ ਮੰਨੀ ਜਾਂਦੀ ਹੈ। ਬਾਸੀ ਆਟਾ ਰਾਹੂ ਨਾਲ ਸੰਬੰਧਿਤ ਹੈ ਅਤੇ ਇਸ ਦੀ ਵਰਤੋਂ ਕਰਨ ਨਾਲ ਘਰ ਵਿੱਚ ਕਲੇਸ਼ ਅਤੇ ਪੈਸੇ ਦਾ ਨੁਕਸਾਨ ਹੋ ਸਕਦਾ ਹੈ। ਇਸ ਲਈ ਹਰ ਰੋਜ਼ ਤਾਜ਼ਾ ਆਟਾ ਗੁੰਨ੍ਹ ਕੇ ਰੋਟੀ ਬਣਾਓ ਤੇ ਅਗਲੇ ਦਿਨ ਬਚੇ ਹੋਏ ਆਟੇ ਦੀ ਵਰਤੋਂ ਨਾ ਕਰੋ। ਰੋਟੀ ਬਣਾਉਂਦੇ ਸਮੇਂ ਸਕਾਰਾਤਮਕ ਰਵੱਈਆ ਰੱਖੋ। ਰੋਟੀ ਬਣਾਉਂਦੇ ਸਮੇਂ ਵਿਅਕਤੀ ਨੂੰ ਸਕਾਰਾਤਮਕ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ, ਕਿਉਂਕਿ ਵਿਅਕਤੀ ਦੀਆਂ ਭਾਵਨਾਵਾਂ ਉਸ ਭੋਜਨ ਵਿੱਚ ਸਮਾ ਜਾਂਦੀਆਂ ਨੇ ਜੋ ਬਣਾਇਆ ਜਾ ਰਿਹਾ ਹੈ। ਜੇਕਰ ਰੋਟੀ ਬਣਾਉਣ ਵਾਲਾ ਵਿਅਕਤੀ ਗੁੱਸੇ ਜਾਂ ਚਿੰਤਤ ਹੈ ਤਾਂ ਇਸ ਦਾ ਪੂਰੇ ਪਰਿਵਾਰ ਤੇ ਅਸਰ ਪਵੇਗਾ। ਇਸ ਲਈ ਰੋਟੀ ਬਣਾਉਂਦੇ ਸਮੇਂ ਮੰਤਰਾਂ ਜਾਂ ਭਜਨਾਂ ਦਾ ਜਾਪ ਸ਼ੁਭ ਮੰਨਿਆ ਜਾਂਦਾ ਹੈ। ਇਸ ਨੂੰ ਸੁਣਨਾ ਜਾਂ ਖੁਦ ਉਚਾਰਨ ਕਰਨਾ। ਗੰਦੇ ਭਾਂਡੇ ਤੇ ਤਵਾ ਰਾਤ ਨੂੰ ਨਾ ਛੱਡੋ। ਰਾਤ ਨੂੰ ਸਿੰਕ ਵਿੱਚ ਗੰਦੇ ਭਾਂਡਿਆਂ ਅਤੇ ਤਵੇ ਨੂੰ ਨਹੀਂ ਰੱਖਣਾ ਚਾਹੀਦਾ, ਸਗੋਂ ਉਹਨਾਂ ਨੂੰ ਸਾਫ਼ ਕਰੋ ਅਤੇ ਸਹੀ ਜਗ੍ਹਾ ਤੇ ਰੱਖੋ। ਅਜਿਹਾ ਕਰਨ ਨਾਲ ਰਾਹੂ ਦਾ ਪ੍ਰਭਾਵ ਘਟ ਜਾਂਦਾ ਹੈ ਤੇ ਘਰ ਵਿੱਚ ਖੁਸ਼ੀ ਬਣੀ ਰਹਿੰਦੀ ਹੈ। ਇਹ ਜਾਣਕਾਰੀ vastu shastra ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।